ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਤਿਸ ਹੈ ਗਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿੰਨਾ ਭਾਗ ਮਾਣਾ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਰਹਿਮਤ ਹੋਈ। ਸੱਚੇ ਪਾਤਸ਼ਾਹ ਜੀ ਨੇ ਚੇਤ ਦੇ ਮਹੀਨੇ ਦੇ ਪਰਥਾਏ ਉਪਦੇਸ਼ ਬਖਸ਼ਿਸ਼ ਕੀਤਾ ਹੈ। ਆਪ ਸਰਬੱਤ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸੁਣਿਆ। ਅੱਜ ਸੰਗਰਾਂਦ ਦਾ ਦਿਨ ਹੈ, ਚੇਤਰ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼। ਅੱਜ ਨਵਾਂ ਸਾਲ ਵੀ ਹੈ। ਸਤਿਗੁਰੂ ਜੀ ਕਿਰਪਾ ਕਰਨ ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਬਣ ਜਾਵੇ। ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਸਤਿਗੁਰੂ ਜੀ ਆਪਣੀਆਂ ਸੰਗਤਾਂ ਨੂੰ ਬਚਾ ਕਰਕੇ ਰੱਖਣ। ਜੋ ਉਪਦੇਸ਼ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ, ਸਮਝਾਉਂਦੇ ਹਨ ਕਿ ਚੇਤ ਭਾਵ ਕਿ ਚੇਤ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਗੋਵਿੰਦ ਆਰਾਧੀਐ। ਕੀ ਉਪਦੇਸ਼ ਹੈ? ਗੋਵਿੰਦ ਆਰਾਧੀਐ। ਇਹ ਮੰਨਣਾ ਹੈ ਭਾਈ ਉਪਦੇਸ਼। ਗੋਵਿੰਦ ਆਰਾਧੀਐ, ਗੋਬਿੰਦ ਜੋ ਧਰਤੀ ਦਾ ਪਾਲਣਹਾਰ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਹੈ, ਆਰਾਧੀਏ, ਉਹਦਾ ਆਰਾਧਨ ਕਰੀਏ, ਉਹਨੂੰ ਜਪੀਏ, ਉਹਦੀ ਯਾਦ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ, ਸਾਡੀ ਬਿਰਤੀ 'ਚ ਪ੍ਰਭੂ ਪਰਮਾਤਮਾ ਦੀ ਯਾਦ ਵਸ ਜਾਵੇ, ਯਾਦ ਚੇਤੇ ਆਵੇ ਰੱਬ ਗੁਰਮੁਖਾ ਚੇਤੇ। ਕੀ ਹੋਵੇਗਾ? ਹੋਵੇ ਆਨੰਦ ਘਣਾ, ਬਹੁਤਾ ਆਨੰਦ ਮਿਲੇਗਾ ਭਾਈ।
ਇਹ ਪ੍ਰਾਪਤੀ ਕਿੱਦਾਂ ਹੋਵੇਗੀ? ਸਤਿਗੁਰੂ ਜੀ ਨੂੰ ਪੁੱਛੀਏ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਸੰਤ ਜਨਾ ਮਿਲ ਪਾਈਐ। ਸੰਤਾਂ ਦੇ ਨਾਲ ਮਿਲ ਕੇ ਭਾਈ ਪ੍ਰਭੂ ਪ੍ਰਮਾਤਮਾ ਦੀ ਪ੍ਰਾਪਤੀ ਹੈ। ਸੰਤ ਜਨਾ ਮਿਲ ਪਾਈਐ, ਕਿੱਦਾਂ ਪਾਈਏ? ਰਸਨਾ ਨਾਮ ਭਣਾ। ਇਸ ਰਸਨਾ ਦੇ ਨਾਲ ਨਾਮ ਜਪ ਕੇ ਗੁਰਮੁਖੋ, ਆ ਜਿਹੜੀ ਰਸਨਾ ਮਿਲੀ ਹੈ ਇਹਦੇ ਨਾਲ ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਗੁਰੂ ਕਰਕੇ ਸੰਤ ਜਨਾ ਮਿਲ ਪਾਈਏ, ਸਤ ਸੰਗਤ ਦੇ ਵਿੱਚ ਬੈਠ ਕੇ। ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਕਦੀ ਨਾਮ ਨਹੀਂ ਵਿਸਰਿਆ ਉਹਨਾਂ ਦੇ ਨਾਲ ਮਿਲ ਕੇ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਦੇ ਨਾਲ ਮਿਲ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪੀਏ। ਤੇ ਜਿਨ੍ਹਾਂ ਨੇ ਜਪਿਆ, ਯਾਦ ਕੀਤਾ, ਤੇ ਜਿਹਨੂੰ ਯਾਦ ਕਰਦੇ ਆ ਭਾਈ ਪ੍ਰੇਮ ਦੇ ਨਾਲ, ਉਹ ਫਿਰ ਮਿਲਦਾ ਆ ਕੇ ਮਿਲਦਾ ਏ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹਿ ਗਣਾ। ਜਿਨ੍ਹਾਂ ਨੇ ਯਾਦ ਕੀਤਾ ਉਹਨਾਂ ਨੇ ਪਾ ਲਿਆ ਜੀ, ਤੇ ਜਿਨ੍ਹਾਂ ਨੇ ਪਾ ਲਿਆ ਉਹਨਾਂ ਦਾ ਆਉਣਾ ਸਫਲ ਹੋ ਗਿਆ। ਇੱਕ ਖਿੰਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਉਹਨਾਂ ਦੀ ਅਵਸਥਾ ਬਣ ਗਈ ਕਿ ਇੱਕ ਖਿੰਨ ਤਿਸ ਬਿਨ ਜੀਵਣਾ, ਪ੍ਰਭੂ ਪਰਮਾਤਮਾ ਤੋਂ ਬਿਨਾ, ਯਾਦ ਤੋਂ ਬਿਨਾ ਇਹ ਜਨਮ ਵਿਅਰਥ ਹੈ, ਵਿਅਰਥ। ਆਖਾਂ ਜੀਵਾਂ ਵਿਸਰੇ ਮਰ ਜਾਊ। ਕਿੱਥੇ ਰਹਿੰਦਾ ਭਾਈ ਜਿਹਨੂੰ ਯਾਦ ਕਰਨਾ, ਰਹਿੰਦਾ ਕਿੱਥੇ ਆ? ਸਤਿਗੁਰੂ ਜੀ ਕਹਿੰਦੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਕਿੱਥੇ ਨਹੀਂ ਭਾਈ, ਹਰੇਕ ਕਣ ਕਣ ਦੇ ਵਿੱਚ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਧਰਤੀ ਆਕਾਸ਼ ਪਤਾਲ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਇਹ ਜੰਗਲ ਇਤ ਆਦਿਕ ਭਾਈ ਪ੍ਰਭੂ ਪਰਮਾਤਮਾ ਦਾ ਵਾਸਾ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਅਜੇ ਵੀ ਦੂਰੀ ਪਈ ਭਰਮ ਦੇ ਕਰਕੇ, ਕੂੜ ਦੀ ਕੰਧ ਦੇ ਕਰਕੇ, ਤੇ ਇਹ ਦੂਰੀ ਹੀ ਸਭ ਤੋਂ ਵੱਡਾ ਦੁੱਖ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਸੋ ਪ੍ਰਭ ਚਿੱਤ ਨਾ ਆਵੇ ਕਿਤੜਾ ਦੁੱਖ ਗਣਾ। ਕਿੰਨਾ ਕੁ ਵੱਡਾ ਹੈ ਦੱਸਿਆ ਹੀ ਨਹੀਂ ਜਾ ਸਕਦਾ ਭਾਈ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਰਾਵਿਆ, ਜਿਨ੍ਹਾਂ ਨੇ ਪ੍ਰੇਮ ਮਾਣਿਆ ਪ੍ਰਭੂ ਪਰਮਾਤਮਾ ਦਾ, ਆਨੰਦ ਮਾਣਿਆ, ਜਪਿਆ, ਸਿਮਰਨ ਕੀਤਾ, ਇੱਕਮਿਕ ਹੋ ਗਏ ਨੇ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ।
ਹਰੀ ਪਰਮਾਤਮਾ ਵਾਹਿਗੁਰੂ ਦੇ ਦਰਸ਼ਨਾਂ ਨੂੰ ਮਨ ਲੋਚਦਾ ਹੈ, ਗੁਰਮੁਖਾਂ ਦਾ ਪਿਆਸ ਲੱਗਦੀ ਆ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਜੇ ਕੋਈ ਭਾਈ ਮੈਨੂੰ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਮਿਲਾ ਦਵੇ ਤੇ ਮੈਂ ਉਹਦੇ ਚਰਨਾਂ ਦੇ ਨਾਲ ਲੱਗ ਜਾਵਾਂ। ਇਹ ਸਤਿਗੁਰਾਂ ਜੀ ਨੇ ਰਹਿਮਤ ਕੀਤੀ, ਅੱਜ ਦੇ ਮਹੀਨੇ ਦੇ ਪ੍ਰਥਾਏ ਉਪਦੇਸ਼ ਬਖਸ਼ਿਆ। ਆਪ ਸਭ ਸੰਗਤਾਂ ਨੇ ਸੁਣਿਆ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਹੋਈਆਂ ਭੁੱਲਾਂ ਦੀ ਮੁਆਫੀ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।